ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਰੂਬਰੂ ਹੋਣ ਲੱਗੇ ਹਾਂ ਕਿਉਂਕਿ ਆਪਣੀ ਹਰਮਨ ਪਿਆਰੀ ਜਥੇਬੰਦੀ ਦੀਆਂ ਜਿਹੜੀਆਂ ਚੋਣਾਂ ਨੇ, ਉਹ ਵਿਰੋਧੀ ਧਿਰ ਨੀਲੇ ਗਰੁੱਪ ਵਾਲਿਆਂ ਨੇ ਅਚਾਨਕ ਹੀ 17 ਤਰੀਕ ਅਨਾਉਂਸ ਕਰ ਦਿੱਤੀ ਹੈ। ਸੋ ਬਹੁਤ ਛੋਟਾ ਇੱਕ ਥੋੜਾ ਸਮਾਂ ਇਹ ਇਲੈਕਸ਼ਨ ਲੜਨ ਲਈ। ਇਹਦੇ ਵਿੱਚ ਸਾਡੇ ਬਹੁਤ ਤਿਉਹਾਰ ਵੀ ਆ ਰਹੇ ਨੇ, ਕਰਵਾ ਚੌਥ ਵਗੈਰਾ ਜਾਂ ਦੀਵਾਲੀ ਦੀਆਂ ਤਿਆਰੀਆਂ ਕਰਨੀਆਂ। ਪਹਿਲੀ ਗੱਲ ਤਾਂ ਇਹਨੇ ਛੋਟੇ ਸ਼ਾਰਟ ਪੀਰੀਅਡ ਦੇ ਵਿੱਚ ਇਲੈਕਸ਼ਨ ਅਨਾਉਂਸ ਕਰਨੀ, ਕਿਤੇ ਨਾ ਕਿਤੇ ਉਹਨਾਂ ਦੀ ਬੁਖਲਾਹਟ ਸਾਫ਼ ਨਜ਼ਰ ਆ ਰਹੀ ਆ ਵੀ ਉਹ ਕੀ ਕਰਨਾ ਚਾਹੁੰਦੇ ਨੇ। ਇੱਥੋਂ ਹੋਰ ਵੀ ਇੱਕ ਗੱਲ ਸਪਸ਼ਟ ਹੁੰਦੀ ਆ, ਇਲੈਕਸ਼ਨ ਅਨਾਉਂਸ ਕਰਤੀ, ਕੱਲ ਸ਼ਨੀਵਾਰ ਸੀ, ਕੱਲ ਤਿੰਨ ਸਕੂਲਾਂ ਦੇ ਵਿੱਚ ਜਾ ਕੇ ਕੰਪੇਨ ਵੀ ਸ਼ੁਰੂ ਕਰ ਦਿੱਤੀ। ਸੋ ਕਹਿਣ ਤੋਂ ਭਾਵ ਇੰਨੀ ਕੁ ਬੁਖਲਾਹਟ ਚ ਆਏ ਹੋਏ ਨੇ ਵੀ ਦੇਖੋ, ਮੁਲਾਜ਼ਮਾਂ ਨੇ ਪੂਰਾ ਸਾਲ ਕੀ ਸਮੱਸਿਆ ਝੱਲੀ ਆ, ਇਹ ਸਾਰਾ ਬੋਰਡ ਪਰਿਵਾਰ ਜਾਣਦਾ। ਜਥੇਬੰਦੀ ਦਾ ਜੋ ਗ੍ਰਾਫ ਆ, ਮੈਂ ਸਮਝਾਂਗਾ, ਮੇਰੇ ਸਾਥੀ ਸਮਝਦੇ ਨੇ ਸਾਰੇ, ਤੇ ਸਾਰਾ ਬੋਰਡ ਮਹਿਸੂਸ ਕਰਦਾ ਵੀ ਅੱਜ ਗ੍ਰਾਫ ਗਰਾਊਂਡ ਲੈਵਲ ਤੇ, ਜ਼ੀਰੋ ਲੈਵਲ ਤੇ ਆ ਚੁੱਕਾ। ਇਹ ਸਾਰੇ ਲਈ ਜ਼ਿੰਮੇਵਾਰ ਜਿਹੜੀ ਸਾਡੀ ਮਹਿਲਾ ਪ੍ਰਧਾਨ ਦਾ ਨਾਅਰਾ ਲਾ ਕੇ ਨੀਲੇ ਗਰੁੱਪ ਨੇ ਵੋਟਾਂ ਮੰਗੀਆਂ ਸੀ, ਮੈਂ ਮੇਨ ਜ਼ਿੰਮੇਵਾਰ ਉਹਨੂੰ ਕਹਾਂਗਾ, ਕਿਉਂਕਿ ਜਦੋਂ ਤੋਂ ਉਹ ਚੋਣਾਂ ਦੇ ਵਿੱਚ ਪਾਰਟਿਸਿਪੇਟ ਕਰਨ ਲੱਗੇ ਨੇ ਮੈਡਮ ਰਮਨ ਗਿੱਲ ਜੀ, ਉਹਨਾਂ ਨੇ ਨਿੱਜੀ ਤੌਰ ਤੇ ਬਹੁਤ ਜ਼ਿਆਦਾ ਪਰਸਨਲ ਗੱਲਾਂ ਕਰਕੇ ਇਹ ਪਹਿਲੀ ਵਾਰੀ ਉਹਨਾਂ ਨੂੰ ਮੁਲਾਜ਼ਮਾਂ ਨੇ ਪ੍ਰਧਾਨ ਚੁਣਿਆ ਸੀ ਤੇ ਉਹਨਾਂ ਨੇ ਆਪਣਾ ਹੁਦਰਾਪਨ, ਆਪਣੀ ਕਾਰਜਕਾਰੀ, ਆਪਣੀ ਸੋਚ, ਆਪਣਾ ਕੰਮ ਕਰਨ ਦਾ ਤਰੀਕਾ ਇੱਥੋਂ ਹੀ ਪਤਾ ਲੱਗ ਜਾਂਦਾ ਕਿ ਸਾਰਾ ਸਾਲ ਚੁੱਪ ਧਾਰੀ ਰੱਖੀ, ਇੱਕ ਗੇਟ ਰੈਲੀ ਕਰੀ। ਉਹ ਵੀ ਕਿਉਂ ਕਰੀ? ਜਦ ਇਹਨਾਂ ਦੇ ਚਹੇਤਿਆਂ ਦੀਆਂ ਫੀਲਡ ਦੇ ਵਿੱਚ ਬਦਲੀਆਂ ਹੋਈਆਂ। ਉਹ ਬਦਲੀਆਂ ਦਾ ਕੋਈ ਖਾਸ ਕਾਰਨ ਸੀ, ਇਹਦੇ ਬਾਰੇ ਮੈਂ ਪਹਿਲਾਂ ਵੀਡੀਓ ਪਾ ਚੁੱਕਿਆ। ਸੋ ਕਹਿਣ ਤੋਂ ਭਾਵ ਬੀਬਾ ਜੀ ਨੇ ਜਥੇਬੰਦੀ ਦਾ ਗ੍ਰਾਫ ਬਿਲਕੁਲ ਡਾਊਨ ਕਰਤਾ। ਇਹਨਾਂ ਕੋਲੇ ਸਾਰੇ ਪੱਤੇ ਜੋ ਇਹਨਾਂ ਨੇ ਹੁਣ ਤੱਕ ਅਪਣਾਉਣੇ ਸੀ, ਅਪਣਾ ਚੁੱਕੇ ਨੇ। ਖਾਲਸਾ ਇੱਕ ਰਹਿ ਗਿਆ ਸੀ ਮਹਿਲਾ ਪ੍ਰਧਾਨ ਦਾ ਪੱਤਾ, ਉਹ ਵੀ ਇਹਨਾਂ ਨੇ ਅਪਣਾ ਲਿਆ ਤੇ ਮੁਲਾਜ਼ਮਾਂ ਨੇ ਭਰੋਸਾ ਕਰਕੇ, ਭਰੋਸਾ ਜਤਾ ਕੇ, ਵੱਧ ਚੜ੍ਹ ਕੇ ਵੋਟਾਂ ਪਾ ਕੇ ਰਮਨਦੀਪ ਗਿੱਲ ਮੈਡਮ ਨੂੰ ਪ੍ਰਧਾਨ ਚੁਣਿਆ ਸੀ। ਪਰ ਉਹਨਾਂ ਨੇ ਮੁਲਾਜ਼ਮਾਂ ਲਈ ਕੀ ਕੀਤਾ, ਇਹ ਸਮੁੱਚਾ ਬੋਰਡ ਪਰਿਵਾਰ ਅੱਜ ਕਿਤੇ ਨਾ ਕਿਤੇ ਠੱਗਿਆ ਮਹਿਸੂਸ ਕਰ ਰਿਹਾ। ਸੋ ਸਭ ਤੋਂ ਵੱਡੀ ਪ੍ਰਾਪਤੀ ਇਹਨਾਂ ਦੀ ਜਿਹੜੀ ਹੈ, ਜਿੱਦਣ ਇਹਨਾਂ ਨੇ ਜਥੇਬੰਦੀ ਦਾ ਚਾਰਜ ਸੰਭਾਲਿਆ, ਜਿਹੜੀ ਸਾਰੀ ਨੌਕਰੀ ਲੈਬ ਅਟੈਂਡੈਂਟ ਨੀਲੇ ਗਰੁੱਪ ਦੇ ਸੱਜੇ ਖੱਬੇ ਬਣ ਕੇ ਰਹੇ, ਨੀਲੇ ਗਰੁੱਪ ਦੇ ਖਾਸਮ ਖਾਸ ਰਹੇ, ਉਹਨਾਂ ਲਗਭਗ 30 ਐਲਏਆਂ ਦੀਆਂ ਸੇਵਾਵਾਂ ਖਤਮ ਕਰਾਈਆਂ, ਉਹ ਦੇ ਚੁੱਲ੍ਹੇ ਉਹਨਾਂ ਦੇ ਬੁਝਾ ਦਿੱਤੇ। ਨਵੇਂ ਐਲਏ ਚਲੋ ਕੋਰਟ ਰਾਹੀਂ ਉਹਨਾਂ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ, ਪਰ ਜਿਹੜੇ ਸਾਥੀਆਂ ਨੂੰ ਤੁਸੀਂ ਪਿਛਲੇ ਸਾਲ ਇੰਨੀ ਜਲਦਬਾਜ਼ੀ 'ਚ ਵੋਟਾਂ ਕਰਾਉਣ ਦਾ ਕਾਰਨ ਕੀ ਸੀ ਕਿ ਅਸੀਂ ਉਹਨਾਂ ਦੀਆਂ ਵੋਟਾਂ ਹਥਿਆ ਲਈਏ ਤੇ ਅਸੀਂ ਐਲਏ ਨੂੰ ਕੱਢਣ ਤੋਂ ਪਹਿਲਾਂ ਪਹਿਲਾਂ ਉਹਨਾਂ ਦੀਆਂ ਵੋਟਾਂ ਲੈ ਲਈਏ, ਉਸ ਚੀਜ਼ ਦੇ ਵਿੱਚ ਇਹ ਕਾਮਯਾਬ ਰਹੇ। ਤਾਂ ਹੀ ਪਿਛਲੇ ਸਾਲ ਵੀ ਚੋਣਾਂ ਬਹੁਤ ਜਲਦਬਾਜ਼ੀ 'ਚ ਇਹਨਾਂ ਨੇ 29 ਤਰੀਕ ਨੂੰ ਕਰਵਾ ਦਿੱਤੀਆਂ ਸੀ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਐਲਏ ਦੀਆਂ ਸੇਵਾਵਾਂ ਖਤਮ ਹੋਣ ਲੱਗੀਆਂ ਨੇ, ਅਸੀਂ ਇਹਨਾਂ ਨੂੰ ਵੋਟਾਂ ਲੈ ਲਈਏ ਇਹਨਾਂ ਦੀਆਂ। ਤੇ ਐਲਏਆਂ ਦੇ ਦੋ ਕੈਂਡੀਡੇਟ ਵੀ ਖੜੇ ਕਰੇ ਸੀਗੇ ਇਹਨਾਂ ਨੇ ਟੀਮ ਦੇ ਵਿੱਚ, ਗਗਨ, ਇੱਕ ਜਸਵੀਰ ਮੈਡਮ। ਸੋ ਜਦੋਂ ਉਹ ਜਥੇਬੰਦੀ ਦੇ ਵਿੱਚ ਰਹਿ ਕੇ ਉਹ ਐਲਏਆਂ ਦੀ ਕੋਈ ਪ੍ਰੋਟੈਕਸ਼ਨ ਜਾਂ ਉਹਨਾਂ ਪ੍ਰਤੀ ਹਾਂ ਦਾ ਨਾਅਰਾ ਨਹੀਂ ਮਾਰ ਸਕੇ, ਕੋਈ ਪ੍ਰੈਸ ਨੋਟ ਨਹੀਂ ਕੱਢ ਸਕੇ ਕਿ ਉਹਨਾਂ ਦੇ ਹੱਕ ਦੇ ਵਿੱਚ ਕਿਤੇ ਵੀ ਕੋਈ ਗੇਟ ਰੈਲੀ, ਕੋਈ ਪ੍ਰੈਸ ਨੋਟ, ਕੋਈ ਸਰਕਾਰ ਤੱਕ ਅਪਰੋਚ, ਕੋਈ ਵੀ ਇਹਨਾਂ ਨੇ ਉਹਨਾਂ ਦੀ ਮਦਦ ਕਰਨ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ। ਸੋ ਇੱਥੋਂ ਸਪਸ਼ਟ ਹੋ ਜਾਂਦਾ ਕਿ ਇਹ ਨੀਲੇ ਗਰੁੱਪ ਵਾਲੇ ਸਿਰਫ ਵੋਟਾਂ ਵੇਲੇ ਵੋਟਰਾਂ ਨੂੰ ਵੋਟ ਲੈਣ ਜਾਣਦੇ ਨੇ, ਬਾਅਦ ਚ ਮੁਲਾਜ਼ਮਾਂ ਦਾ ਭਲਾ ਤਾਂ ਕੀ ਕਰਨਾ, ਜਿਹੜੇ ਜਾਇਜ਼ ਕੰਮ ਨੇ ਉਹ ਵੀ ਕਰਾਉਣ ਤੋਂ ਕਤਰਾਉਂਦੇ ਨੇ। ਸੋ ਜਿਹੜੇ ਅਗਲੀ ਜਿਹੜੀ ਇਹਨਾਂ ਦੀ ਗੱਲ ਆ, ਬੜੀਆਂ ਫੜਾਂ ਮਾਰ ਰਹੇ ਨੇ ਕਿ ਇਹ ਟੀਚਰ ਕੰਟਰੈਕਟ ਵਾਲੇ ਰੈਗੂਲਰ ਕਰਾਤੇ, ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਖਤਮ ਕਰਾਤਾ। ਸੋ ਸੱਚਾਈ ਮੁਲਾਜ਼ਮ ਸਾਥੀ ਇਹ ਆ, ਦਵਿੰਦਰ ਸਿੰਘ ਨੇ ਸਾਡੇ ਲੈਕਚਰਰ, ਉਹ ਅੱਗੇ ਆ ਕੇ ਵੀਡੀਓ ਸ਼ੇਅਰ ਵੀ ਕਰਨਗੇ। ਉਹਨਾਂ ਨੇ ਰਿਟ ਪਟੀਸ਼ਨ ਲਾਈ ਸੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਉਸ ਆਧਾਰ ਤੇ ਰੈਗੂਲਰ ਹੋਏ ਨੇ। ਉਸੇ ਆਧਾਰ ਤੋਂ ਬਾਅਦ ਇਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਦੁਬਾਰਾ ਰਿਟ ਲਾਈ ਸੀ ਕਿ ਪ੍ਰੋਬੇਸ਼ਨ ਪੀਰੀਅਡ ਆਲਰੇਡੀ ਪਹਿਲਾਂ ਪੂਰਾ ਕਰ ਚੁੱਕੇ, ਸਾਡੀ 8-8, 9-9 ਸਾਲ ਦੀ ਸਰਵਿਸ ਹੋ ਚੁੱਕੀ, ਵੀ ਸਾਨੂੰ ਦੁਬਾਰੇ ਸੱਤਵੇਂ ਪੇ ਕਮਿਸ਼ਨ 'ਚ ਕਿਉਂ ਲੈ ਕੇ ਆ ਰਹੇ ਹੋ? ਸੋ ਉਹਨਾਂ ਨਾਲ ਇੰਨਾ ਕੁ ਧੱਕਾ ਹੋਇਆ, ਇਹਨਾਂ ਨੇ ਉਹਨਾਂ ਦੀ ਬਾਂਹ ਤੱਕ ਨਹੀਂ ਫੜੀ। ਉਹਨਾਂ ਨੇ ਬੜੇ ਤਰਲੇ ਮਿੰਨਤਾਂ ਕਰੀਆਂ ਵੀ ਮੀਟਿੰਗ ਕਰ ਲਓ। ਜੇ ਆਉਂਦੇ ਸੀ ਤਾਂ ਜਥੇਬੰਦੀ ਦੇ ਕਮਰੇ ਦੇ ਵਿੱਚ ਮਿਲਦੇ ਨਹੀਂ ਸੀ ਹੁੰਦੇ। ਇਹ ਸੰਬੰਧਿਤ ਲੈਕਚਰਰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਹੁਣ ਪ੍ਰੋਬੇਸ਼ਨ ਪੀਰੀਅਡ ਦਾ ਮਸਲਾ ਵੀ ਉਹਨਾਂ ਨੇ ਆਪਣੇ ਬਲਬੂਤੇ ਤੇ ਕੋਰਟ ਰਾਹੀਂ ਕਰਿਆ, ਜਿਹਦੇ ਵਿੱਚ ਇਹ ਆਪਦੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਇਹਨਾਂ ਦਾ ਕੰਮ ਕਰਵਾ ਕੇ ਦਿੱਤਾ। ਸੋ ਇਹਨਾਂ ਦਾ ਕੋਈ ਹੱਥ ਨਹੀਂ ਉਹ ਕੰਮ ਕਰਾਉਣ ਦੇ ਵਿੱਚ। ਹੁਣ ਪਿੱਛੇ ਜੇ 28 ਕਲਰਕਾਂ ਦਾ ਜਿਹੜਾ ਕੋਰਟ ਦਾ ਫੈਸਲਾ ਆਇਆ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ, ਉਹਦੇ ਵਿੱਚ ਸੀਮਾ ਸੂਦ ਵੱਲੋਂ ਰਿਟ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਦੇ ਨਾਲ ਜਿਹੜੇ ਸਾਥੀ ਨੇ, ਉਹ ਕੇਸ ਉਹਨਾਂ ਦੇ ਹੱਕ 'ਚ ਹੋ ਚੁੱਕੇ ਆ। ਉਹ ਸੀਮਾ ਸੂਦ ਦੇ ਸਾਥੀਆਂ ਵੱਲੋਂ ਲਿਖਤੀ ਤੌਰ ਤੇ ਬੋਰਡ ਮੈਨੇਜਮੈਂਟ ਨੂੰ ਕਿਹਾ ਕਿ ਇਹ ਮਾਨਯੋਗ ਕੋਰਟ ਦਾ ਫੈਸਲਾ ਆ ਗਿਆ, ਇਹ ਸਾਡੇ ਤੇ ਲਾਗੂ ਕਰੋ। ਤੇ ਬੀਬਾ ਜੀ ਫੜਾਂ ਮਾਰਦੇ ਫਿਰਦੇ ਕਿ ਕਲਰਕਾਂ ਨੂੰ ਵੀ ਅਸੀਂ ਪੱਕੇ ਕਰਾਉਣ ਜਾ ਰਹੇ ਹਾਂ, ਉਹ ਕੋਰਟ ਰਾਹੀਂ ਹੋਣ ਜਾ ਰਹੇ ਨੇ। ਸੋ ਇਹ ਤੋਂ ਬਾਅਦ ਪੈਕਰਾਂ ਦਾ ਇਸ਼ੂ ਆ, ਉਹ ਲਮਕ ਚ ਪਿਆ, ਉਹਨਾਂ ਦਾ ਇਹਨਾਂ ਨੇ ਕੋਈ ਹੱਲ ਨਹੀਂ ਕਰਿਆ। ਜਿਹੜਾ ਸਭ ਤੋਂ ਵੱਡਾ ਇੱਕ ਇਹਨਾਂ ਨੇ ਦਿਹਾੜੀਦਾਰ ਮਜ਼ਦੂਰਾਂ ਨਾਲ ਮਜ਼ਾਕ, ਕੋਝਾ ਮਜ਼ਾਕ ਕੀਤਾ ਵੋਟਾਂ ਵੇਲੇ ਕਿ ਤੁਹਾਡੀਆਂ ਸੇਵਾਵਾਂ ਰੈਗੂਲਰ ਕਰਾਵਾਂਗੇ, ਤੁਹਾਡੀ ਤਨਖਾਹ ਵਧਵਾਵਾਂਗੇ, ਤੇ ਆਹ ਸਾਲ ਬੀਤਣ ਤੇ ਆ ਗਏ ਆ, ਨਵੀਆਂ ਚੋਣਾਂ ਅਨਾਉਂਸ ਹੋ ਗਈਆਂ, ਹਜੇ ਤੱਕ ਨਾ ਤਾਂ ਉਹਨਾਂ ਦੇ ਰੈਗੂਲਰ ਦੀ ਕੋਈ ਫਾਈਲ ਪੁੱਟ ਅਪ ਹੋਈ ਆ, ਨਾ ਹੀ ਉਹਨਾਂ ਦਾ ਤਨਖਾਹ ਵਧਾਉਣ ਦਾ ਕਿਤੇ ਨਾ ਕਿਤੇ ਕੋਈ ਰਾਹ ਪੱਧਰਾ ਹੋਇਆ ਤੇ ਨਾ ਹੀ ਤਨਖਾਹ ਵਧਾਉਣ ਦੇ ਵਿੱਚ ਕਾਮਯਾਬ ਹੋਏ ਨੇ। ਬਾਕੀ ਬਿਲਡਿੰਗ ਦੇ ਕਿਰਾਏ ਸੰਬੰਧੀ ਇਹਨਾਂ ਨੇ ਸਾਰਾ ਸਾਲ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ। ਬਿਲਡਿੰਗ ਦਾ ਕਿਰਾਇਆ ਜਿਉਂ ਦਾ ਤਿਉਂ ਖੜ੍ਹਾ ਸਰਕਾਰ ਵੱਲ। ਉਹ ਵਿੱਤੀ ਤੌਰ ਤੇ ਬੋਰਡ ਕਿੰਨਾ ਕੁ ਕਮਜ਼ੋਰ ਹੋ ਚੁੱਕੇ ਆ, ਇਹ ਸਾਰੇ ਰਿਟਾਇਰੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ ਤੇ ਬਾਕੀ ਬੋਰਡ ਦੇ ਹਾਲਾਤ ਵਿੱਤੀ ਕੀ ਨੇ, ਸੰਬੰਧਿਤ ਮੁਲਾਜ਼ਮ ਵੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਰਿਹਾਇਸ਼ੀ ਕੰਪਲੈਕਸ ਦਾ ਕਿੰਨਾ ਕੁ ਬੁਰਾ ਹਾਲ ਆ, ਇੱਥੇ ਆ ਕੇ ਦੇਖਿਓ। ਜਿਵੇਂ ਰਿਹਾਇਸ਼ੀ ਕੰਪਲੈਕਸ ਦੇ ਵਿੱਚ ਗਿਆ ਸੀ, ਮੇਰੇ ਸਾਥੀ ਦੀ ਮਦਰ ਦੀ ਡੈਥ ਹੋ ਗਈ, ਉੱਥੇ ਗਏ ਸੀ ਅਸੀਂ, ਬਹੁਤ ਬੁਰਾ ਹਾਲ ਆ। ਇਹ ਰਿਹਾਇਸ਼ੀ ਕੰਪਲੈਕਸ ਦੇ ਵਿੱਚ ਇੰਨਾ ਕੁ ਖੰਡਰ ਬਣਿਆ ਪਿਆ ਵੀ ਕੋਈ ਇਹਦੇ ਵੱਲ ਧਿਆਨ ਨਹੀਂ ਜਥੇਬੰਦੀ ਦਾ, ਵੀ ਇੰਨੀ ਵਧੀਆ ਬਿਲਡਿੰਗ ਆ, ਇੰਨੇ ਵਧੀਆ ਸ਼ਹਿਰ ਦੇ ਵਿੱਚ ਬਿਲਡਿੰਗ ਆ, ਇਹਦੀ ਦੇਖ ਰੇਖ ਕਰਨੀ ਆ, ਕੋਈ ਧਿਆਨ ਨਹੀਂ ਜਥੇਬੰਦੀ ਦਾ। ਸੋ ਮੈਂ ਅਖੀਰ 'ਚ ਇੱਕ ਗੱਲ ਜ਼ਰੂਰ ਕਹੂੰਗਾ, ਵੀ ਜਿਹੜੇ ਇਹ ਸਾਥੀ ਆਦਰਸ਼ ਸਕੂਲਾਂ 'ਚ ਬਹੁਤ ਵੱਡਾ ਨਾਅਰਾ ਮਾਰ ਕੇ ਆਏ ਸੀ, ਹਾਂ ਦਾ ਨਾਅਰਾ ਉਸ ਸਮੇਂ ਮਾਰਿਆ ਸੀ ਵੀ ਜਿਹੜੇ ਆਦਰਸ਼ ਸਕੂਲ ਨੇ ਇਹ ਸਰਕਾਰ ਦੇ ਅੰਡਰ ਹੋਣ ਜਾ ਰਹੇ ਨੇ। ਜਿਹੜੀ ਆਦਰਸ਼ ਸਕੂਲਾਂ ਦੀ ਸਰਕਾਰ ਦੇ ਅੰਡਰ ਹੋਣ ਵਾਲੀ ਫਾਈਲ ਆ, ਉਹ ਮਾਣਯੋਗ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਈ ਆ ਤੇ ਮੇਰੇ ਖਿਆਲ ਉਹ ਜਾਂ ਤਾਂ ਟੇਬਲ ਹੀ ਇੱਧਰ ਉੱਧਰ ਹੋ ਗਿਆ ਜਾਂ ਫਾਈਲ ਖੰਭ ਲਾ ਕੇ ਉੱਡ ਗਈ ਤੇ ਹਜੇ ਤੱਕ ਉਹ ਆਦਰਸ਼ ਸਕੂਲ ਸਰਕਾਰ ਦੇ ਅੰਡਰ ਜਾਣ ਦਾ ਜਿਹੜਾ ਮਸਲਾ ਉਹ ਜਿਉਂ ਦਾ ਤਿਉਂ ਖੜਾ, ਪੂਰਾ ਸਾਲ ਬੀਤ ਗਿਆ, ਇਹਨਾਂ ਨੇ ਫਾਈਲ ਨੂੰ ਹੱਥ ਤੱਕ ਨਹੀਂ ਲਾਇਆ। ਸੋ ਸਾਥੀਓ, ਝੂਠ ਬੋਲਣ ਦੇ ਆਦੀ ਨੇ, ਝੂਠਾਂ ਦਾ ਮੈਂ ਕਹੂੰਗਾ ਪੁਲੰਦਾ ਨੇ, ਇਹ ਅਣਜਾਣ ਅਨਾੜੀ ਆਗੂ ਨੇ। ਮੈਂ ਵਾਰ-ਵਾਰ ਇਹ ਗੱਲ ਕਰਦਾ ਨਾ, ਅਨਾੜੀ ਆਗੂ ਦੀ ਗੱਲ ਮੈਂ ਇੱਥੋਂ ਕਹੂੰਗਾ ਕਿ ਮੌਕਾ ਪ੍ਰਸਤ ਨੇ। ਇਹ ਗੱਲਾਂ ਤਾਂ ਕਰਦੇ ਨੇ ਭਾਈਚਾਰਕ ਸਾਂਝ ਦੀਆਂ ਬੜੀਆਂ ਵੱਡੀਆਂ ਵੱਡੀਆਂ, ਵੀ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਆ, ਬੋਰਡ ਚ ਐਂ ਕਰਨਾ। ਤੇ ਪਿੱਛੇ ਜਿਹੇ ਇੱਕ ਘਟਨਾ ਵਾਪਰੀ ਸੀ, ਸਾਡੇ ਸਤਿਕਾਰਯੋਗ ਸਹਾਇਕ ਸਕੱਤਰ ਗੁਲਸ਼ਨ ਅਰੋੜਾ ਜੀ ਨਾਲ ਜੋ ਘਟਨਾ ਵਾਪਰੀ ਆ ਕਿ ਜਥੇਬੰਦੀਆਂ ਦੇ ਕੁਛ ਕੁ ਆਗੂ ਆਪਣੇ ਨਿੱਜੀ ਹਿੱਤਾਂ ਲਈ, ਆਪਣੇ ਨਿੱਜੀ ਚਹੇਤਿਆਂ ਲਈ ਗੁਲਸ਼ਨ ਜੀ ਨੂੰ ਮਾਵਾਂ ਭੈਣਾਂ ਤੱਕ ਦੀਆਂ ਗਾਲਾਂ ਕੱਢ ਰਹੇ ਨੇ ਤੇ ਉਹਦੇ ਕਮਰੇ ਦੀ ਕੁੰਡੀ ਲਾ ਕੇ ਉਹਨਾਂ ਨੂੰ ਇੰਨੇ ਕੁ ਗਲਤ ਬੋਲੇ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਧਮਕੀਆਂ ਦਿੱਤੀਆਂ, ਤੇਰੀ ਰਿਟਾਇਰਮੈਂਟ ਤੇ ਝਾੜੂ ਫੇਰਾਂਗੇ, ਤੇਰੀ ਰਿਟਾਇਰਮੈਂਟ ਨੂੰ ਅਸੀਂ ਰੋਕ ਦਾਂਗੇ, ਉਹਦੇ ਵਿੱਚ ਅੜਿੱਕੇ ਪਾਵਾਂਗੇ। ਚਲੋ ਉਹਦੇ ਵਿੱਚ ਦੇਖੋ ਸਭ ਤੋਂ ਵੱਡੀ ਕੀ ਨਤੀਜਾ ਸਾਹਮਣੇ ਆਇਆ। ਗਾਲਾਂ ਕੱਢਣ ਵਾਲੇ ਕੌਣ ਸੀ, ਕਿੰਨੇ ਸੀ, ਸਭ ਨੂੰ ਪਤਾ। ਉਸ ਕਮਰੇ 'ਚ ਕਿੰਨੇ ਲੋਕ ਸੀ ਮੌਜੂਦ, ਉਹ ਸਾਰੇ ਜਾਣਦੇ ਨੇ। ਪਰ ਇਸ ਕੇਸ ਦੇ ਵਿੱਚ ਕੱਲਾ ਸੁਨੀਲ ਕੁਮਾਰ ਮਾਰਕੰਡਾ ਹੀ ਚਾਰਜ ਸ਼ੀਟ ਹੋਇਆ। ਬਾਕੀ ਜਿਹੜੇ ਨੇ ਉਹ ਸਾਥੀ ਬੜੇ ਹੰਢੇ ਹੋਏ ਨੇ ਮਾਫੀਆਂ ਮੰਗਣ ਨੂੰ ਜਾਂ ਪੈਰੀਂ ਹੱਥ ਲਾਉਣ ਨੂੰ। ਉਹ ਕਿਸੇ ਨਾ ਕਿਸੇ ਹੱਥਕੰਡੇ ਅਪਣਾ ਕੇ ਆਪਦੀ ਚਮੜੀ ਬਚਾ ਲਈ। ਇਕੱਲੇ ਸੁਨੀਲ ਕੁਮਾਰ ਮਾਰਕੰਡਾ ਜੀ ਨੂੰ ਟੰਗ ਕੇ ਉਹ ਅੱਜ ਸਾਈਡ ਤੇ ਬੈਠੇ ਨੇ। ਸੋ ਜਿਹੜੇ ਇਹ ਸਾਥੀ ਨੀਲੇ ਗਰੁੱਪ ਵਾਲੇ ਆਪਦੇ ਨਾਲ ਦੇ ਸਾਥੀ ਦੀ ਪ੍ਰੋਟੈਕਸ਼ਨ ਨਹੀਂ ਕਰ ਰਹੇ, ਐਲਏ ਜਿਹੜੇ ਪੁਰਾਣੇ ਸੀ ਜਿਨ੍ਹਾਂ ਨੂੰ ਸਾਰਾ ਕਈ ਸਾਲ ਤੱਕ ਇਹਨਾਂ ਨੇ ਆਪਦੇ ਗਰੁੱਪ ਵੱਲੋਂ ਵਰਤਿਆ, ਉਹਨਾਂ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਬੋਰਡ ਦੇ ਵਿੱਤੀ ਤੌਰ ਤੇ ਮਜ਼ਬੂਤ ਕਰਨ ਲਈ ਕੀ ਹਾਂ ਦਾ ਨਾਅਰਾ ਨਹੀਂ ਮਾਰਿਆ, ਸਾਰਾ ਸਾਲ ਕੋਈ ਗੇਟ ਰੈਲੀ ਨਹੀਂ ਕਰੀ, ਇੱਕ ਕਰੀ ਉਹ ਵੀ ਆਪਦੇ ਚਹੇਤਿਆਂ ਲਈ। ਉਹ ਰੈਲੀ ਦਾ ਨਤੀਜਾ ਕੀ ਨਿਕਲਿਆ, ਉਹ ਸਾਰਾ ਤੁਹਾਡੇ ਸਾਹਮਣੇ ਆ। ਇਹ ਕਹਿ ਰਹੇ ਸੀ ਕਿ ਅੱਜ ਹੀ ਸ਼ਾਮ ਦਾ 5 ਵਜੇ ਤੱਕ ਦਾ ਸਮਾਂ ਦਿੰਦੇ ਆ, ਜੇ ਬਦਲੀਆਂ ਨਾ ਰੁਕੀਆਂ ਤਾਂ ਅਸੀਂ ਕੱਲ੍ਹ ਨੂੰ ਗੇਟ ਬੰਦ ਕਰਾਂਗੇ। ਉਹ ਕੱਲ੍ਹ ਆਈ ਨਹੀਂ ਹਜੇ ਤੱਕ, ਪਤਾ ਨਹੀਂ ਕਦੋਂ ਕੱਲ੍ਹ ਆਉਣੀ ਆ। ਸੋ ਕਹਿਣ ਤੋਂ ਭਾਵ ਸਾਥੀਓ, ਲਾਲ ਗਰੁੱਪ ਦੀ ਟੀਮ ਹਮੇਸ਼ਾ ਤੁਹਾਡੇ ਨਾਲ ਖੜੀ ਆ, ਹੱਕ ਸੱਚ ਲਈ ਖੜੀ ਆ, ਤੁਹਾਡੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਖੜੀ ਆ। ਪੁਰਾਣੇ ਸਮੇਂ 'ਚ ਤੁਸੀਂ ਸਾਨੂੰ ਪਰਖਿਆ ਹੋਇਆ, ਅਸੀਂ ਜੋ ਕਹਿੰਦੇ ਆ ਉਹੀ ਕਰਦੇ ਆ। ਨਾ ਕਦੇ ਸਬਜ਼ ਪੱਗ ਦਿਖਾਏ ਨੇ, ਨਾ ਅਸੀਂ ਸਬਜ਼ ਪੱਗ ਦਿਖਾਉਣ 'ਚ ਭਰੋਸਾ ਰੱਖਦੇ ਆ। ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ। ਅੱਗੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਮੁਲਾਜ਼ਮਾਂ ਅੱਗੇ ਕਿ ਆਉਣ ਵਾਲੀ 17 ਤਰੀਕ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ, ਲਾਲ ਗਰੁੱਪ ਦੀ ਟੀਮ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਓ, ਤਾਂ ਜੋ ਆਪਾਂ ਬੋਰਡ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਜਥੇਬੰਦੀ ਦਾ ਗ੍ਰਾਫ ਖਤਮ ਕੀਤਾ, ਉਹਨੂੰ ਮੁੜ ਆਪਾਂ ਜਿਉਂਦਾ ਕਰਕੇ ਇੱਕ ਜਥੇਬੰਦੀ ਦੀ ਰੈਪੂਟੇਸ਼ਨ ਤੇ ਮੁਲਾਜ਼ਮਾਂ ਦੀ ਜਿਹੜੀਆਂ ਆਸਾਂ ਨੇ ਟੁੱਟੀਆਂ ਨੇ, ਆਪਾਂ ਉਹਨਾਂ ਟੁੱਟੀਆਂ ਆਸਾਂ ਨੂੰ ਬੁਰ ਪਾਈਏ ਤੇ ਮੁਲਾਜ਼ਮਾਂ ਦੇ ਜਿਹੜੇ ਰੁਕੇ ਕੰਮ ਨੇ ਉਹ ਕਰਾ ਕੇ ਆਪਾਂ ਬੋਰਡ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਧੰਨਵਾਦ ਸਾਥੀਓ।